ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਬਾਈ ਸਰਵਨ ਸਿੰਘ ਕੋਲ ਆ ਚੁੱਕੇ ਜੀ। ਦੇਖੋ ਅੱਜ ਵੀ ਬਾਈ ਕੋਲ ਸੱਤ ਅੱਠ ਦੇ ਲਗਭਗ ਪਸ਼ੂ ਸੇਲ ਆ, ਨਾਲ ਇੱਕ ਬੋਰੀ ਵੀ ਹੈ ਜੀ। ਤੇ ਬਾਕੀ ਤੁਹਾਨੂੰ ਪਤਾ ਹੋਰ ਤਾਂ ਹੈਗੇ ਹੈਗੇ ਆ। ਬਾਕੀ ਬਾਈ ਜੀ ਨੇ ਗੱਲਬਾਤ ਕਰੀ ਆਪਾਂ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਸੰਦੀਪ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਸੁਣਾਓ ਕੀ ਹਾਲ?
ਮੇਰਾ ਬਾਈ ਜੀ ਮੇਰਾ ਸਭ ਠੀਕ ਹੈ।
ਹੋਰ ਸਿਹਤਾਂ ਠੀਕ ਆ? ਚਲੋ ਸ਼ੁਕਰ ਪ੍ਰਮਾਤਮਾ ਦਾ। ਪਹਿਲਾਂ ਫਤਿਹ ਦੀ ਸਾਂਝ ਪਾਈਏ।
ਹਾਂਜੀ ਬਾਈ ਜੀ, ਹਾਂਜੀ।
ਸਾਰੇ ਵੀਰਾਂ, ਭੈਣਾਂ, ਭਰਾਵਾਂ ਨੂੰ, ਬਜ਼ੁਰਗਾਂ ਨੂੰ, ਦੇਸਾਂ ਵਿਦੇਸਾਂ ਚ ਰਹਿੰਦਿਆਂ ਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਪਿਆਰ ਭਰੀ ਸਤਿ
ਆਸ ਕਰਦੇ ਹਾਂ, ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਅੱਗੇ ਅਰਦਾਸ ਕਰਦੇ ਹਾਂ, ਪਰਮਾਤਮਾ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ ਤੇ ਤੰਦਰੁਸਤ ਰੱਖੇ।
ਵਾਹ ਜੀ ਵਾਹ, ਬਿਲਕੁਲ ਜੀ, ਬਿਲਕੁਲ ਬਾਈ।
ਤੇ ਬਾਕੀ ਸੰਦੀਪ ਜੀ, ਆਪਣਾ ਤੇ ਹਰ ਵਾਰ ਇੱਕੋ ਹੀ ਮੈਸੇਜ ਹੁੰਦਾ ਵਾ ਵੀ ਮਾਂ ਪਿਓ ਦੀ ਸੇਵਾ ਕਰੋ, ਸਤਿਕਾਰ ਕਰੋ ਜਿੰਨਾ ਹੀ ਹੋ ਸਕਦਾ ਵੱਧ ਤੋਂ ਵੱਧ, ਕਿਉਂਕਿ ਅਨਮੋਲ ਖਜ਼ਾਨੇ ਆ, ਇਹਨਾਂ ਨੂੰ ਸਾਂਭ ਸਾਂਭ ਰੱਖੋ।
ਹਾਂਜੀ, ਸਤਿਕਾਰ ਕਰੋ ਬਾਤ ਤੋਂ ਬਾਅਦ, ਬਿਲਕੁਲ ਜੀ। ਹਾਂਜੀ, ਬਿਲਕੁਲ।
ਅੱਜ ਕੱਲ੍ਹ ਸਮਾਂ, ਲਾਈਫ ਬਹੁਤ ਛੋਟੀ ਬਹੁਤੀ ਲੰਮੀ ਬੰਦੇ ਦੀ ਜ਼ਿੰਦਗੀ ਨਹੀਂ ਗੀ, ਤੇ ਜਿੰਨਾ ਹੋ ਸਕਦਾ ਵੱਧ ਤੋਂ ਵੱਧ ਸਤਿਕਾਰ ਦਿਆ ਕਰੋ।
ਛੋਟੀ, ਬਿਲਕੁਲ ਬਾਈ ਜੀ, ਪਤਾ ਹੀ ਕੋਈ ਨਹੀਂ ਕਿ ਨਹੀਂ ਨਹੀਂ ਪਤਾ ਹੀ।
ਪ੍ਰਸ਼ਾਦੇ ਤੇ ਉਹੀ ਦੋ ਦਿਨ ਆ, ਰੋਟੀਆਂ ਦੋ ਹੀ ਖਾਂਦੇ ਆ, ਥੋੜਾ ਜਿਹਾ ਪਿਆਰ ਜ਼ਿਆਦਾ ਦਿਆ ਕਰੋ, ਉਹ ਦੋ ਚਾਰ ਸਾਲ ਜ਼ਿੰਦਗੀ ਦੇ ਹੋਰ ਮਿਲ ਜਾਣ, ਮੇਲਾ ਹੀ ਆ।
ਬਿਲਕੁਲ ਜੀ, ਬਿਲਕੁਲ ਐਂ ਹੀ ਹੈ ਬਾਈ ਜੀ, ਐਂ ਹੀ। ਬਿਲਕੁਲ ਜੀ, ਬਿਲਕੁਲ।
ਠੀਕ ਆ ਨਾ? ਮਾਂ ਪਿਓ ਨਾਲ ਦੀਆਂ ਬਹਾਰਾਂ ਨਹੀਂ ਗਾ, ਇਹਨਾਂ ਦਾ ਸਤਿਕਾਰ ਕਰਿਆ ਕਰੋ। ਇਹਨਾਂ ਨਾਲ ਹੀ ਘਰ ਭਰੇ ਹੁੰਦੇ ਆ, ਇਹ ਚਲੇ ਜਾਂਦੇ ਤੇ ਘਰ ਸਾਰਾ ਹੀ ਖਾਲੀ ਹੋ ਜਾਂਦਾ, ਇਹਨਾਂ ਨਾਲ ਹੀ ਰੌਣਕਾਂ ਹੀ ਸਾਰੀਆਂ।
ਬਸ ਖਾਲੀ ਹੋ ਜਾਂਦਾ, ਹੋ ਜਾਂਦਾ।
ਤੇ ਇਸ ਕਰਕੇ ਹਰ ਇਨਸਾਨ ਨੂੰ ਬੇਨਤੀ ਹੈ ਕਿ ਮਾਂ ਪਿਓ ਦੀ ਸੇਵਾ ਕਰਿਆ ਕਰੋ, ਸਤਿਕਾਰ ਕਰਿਆ ਕਰੋ ਤੇ ਸਮਾਂ ਦਿਆ ਕਰੋ, ਟਾਈਮ ਜ਼ਰੂਰ ਦਿਆ ਕਰੋ, ਕਿਉਂਕਿ ਟਾਈਮ ਭਾਲਦੇ ਆ, ਉਹਨਾਂ ਦਾ ਜਿਹੜੀ ਦਵਾਈ ਆ ਉਹ ਟਾਈਮ ਹੀ ਆ।
ਬਿਲਕੁਲ ਬਿਲਕੁਲ ਬਾਈ ਜੀ, ਬਿਲਕੁਲ। ਟਾਈਮ ਪਾ ਟਾਈਮ ਬਿਲਕੁਲ ਜੀ।
ਬਸ ਇੰਨੀਆਂ ਕੁ ਬੇਨਤੀਆਂ। ਬਾਕੀ ਸੰਦੀਪ ਜੀ, ਮਾਲ ਚ ਅੱਜ ਹਰ ਤਰ੍ਹਾਂ ਦਾ ਹੀ ਆਪਣੇ ਕੋਲ ਹੈਗਾ ਵਾ।
ਆ ਜਾਓ,
ਜੇ ਗਾਂ ਤੋਂ ਚਾਲੂ ਕਰਨਾ, ਗਾਂ ਵੀ ਸਵੇਰੇ ਸੂਈ ਆ।
ਗਾਂ ਤੋਂ ਹੀ ਕਰੋ ਸ਼ੁਰੂ।
ਹਾਂਜੀ, ਆਪਣੇ ਕੋਈ ਸੂਈ ਆ ਤੇ ਜੇਰ ਜਾਰ ਆਪਣੇ ਕੋਈ ਸੁੱਟੀ, ਸਵੇਰੇ ਸੂਈ ਆ, ਮਗਰ ਤਾਂ ਬੱਚਾ ਦਿੱਤਾ।
ਹੂੰ, ਠੀਕ ਆ।
ਪਰ ਆਹ ਵੇਖੋ, ਸੈਂਟਰ ਤੇ ਲੇਵਾ, ਫਿਕਸ ਲੇਵੇ ਦੀ ਗਾਂ।
ਲੈ
ਇੱਧਰ ਵੇਖਿਓ ਅੱਗੇ ਨੂੰ, ਇੱਧਰ ਇੱਧਰ ਅੱਗੇ ਵਿਖਾ ਆਹ ਵੇਖ ਅੱਗੇ ਪਾਈਪਾਂ ਕਿਹੜੀਆਂ, ਬੱਚਾ ਮਗਰ ਆ, ਕਾਲਾ ਥਣ ਜ਼ਿਆਦਾ ਸਪੈਸ਼ਲ ਆ।
ਇਹ ਦਿਖਾ ਕੇ ਆ ਜਾ। ਬੱਚਾ ਬੱਚੀ ਜੀ, ਬੱਚਾ ਮਗਰ ਆ ਗਿਆ ਬਾਈ ਜੀ, ਚੰਗਾ ਦੁੱਧ ਕਰੋ।
ਮਤਲਬ ਜੇ ਉਹਨਾਂ ਉਹਨਾਂ ਦਸੀਏ ਫੇਰ ਤਾਂ ਗੱਲਾਂ ਹੀ ਗਾਹ ਦੀਆਂ ਵਾ, ਪਰ ਆਪਾਂ ਕਦੀ ਗੱਭਣ ਜਦ ਤੱਕ ਇਹ ਸੂਈ ਆ, ਥਣ ਥੁਣੀ ਪਾਸ ਕੀਤੀ ਹੈ ਜੇ, ਤੇ ਦੋ ਕਿਲੋ ਢਾਈ ਜੋਇਆ ਹੋਊਗਾ ਬਾਅਦ।
ਹਾਂਜੀ ਹਾਂ, ਬਿਲਕੁਲ। ਬਸ ਹਾਂ, ਲਓ ਜੀ ਵੇਖੋ ਕਰਾ ਜੀ, ਬੈਠ ਦਾ ਕੱਦ ਕਾਠ ਵੇਖੋ ਤੇ ਲੇਵਾ ਵੇਖੋ।
ਹਾਂ, ਬੱਲੀ ਦੇ ਲੇਵਾ ਵੇ, ਫਿਕਸ ਲੇਵਾ ਸੈਂਟਰ ਚ।
ਹਾਂ
ਇੱਧਰ ਪੱਟਾਂ ਦੀ ਸੰਨ ਵਾਲਾ ਲੇਵਾ ਵਾ, ਇਹ ਲੇਵਾ ਗਾਂ ਨੂੰ ਬਹੁਤ ਘੱਟ ਲੱਭਦਾ।
ਬਿਲਕੁਲ ਬਾਈ ਜੀ, ਬਿਲਕੁਲ।
ਲੈ ਆਓ।
ਆ ਜਾਓ, ਆ ਜਾਓ ਵੀਰ, ਤਾਂ ਜਾਓ ਵੇਖੋ ਨਾ ਵੀਰ, ਤਾਂ ਜਾਓ ਨਾ ਜੀ।
ਵੀ ਤੇ ਕੀ ਆ ਉਹ ਜਿਹੜਾ ਉਹਨਾਂ ਦੱਸਿਆ ਸੰਦੀਪ ਜੀ, ਜਿੱਦਾਂ ਜਿੱਦਾਂ ਦਾ ਲੇਵਾ ਲੱਗਾ ਨਾ ਗਾਂ ਨੂੰ, ਬਾਕੀ ਇਹ ਥੋੜੀ ਜਿਹੀ ਨਾ ਲੱਪਾ ਮਾਰ ਗਈ ਸੂ ਕੇ ਤੇ ਚਾਰੂ ਬਹੁਤ ਜ਼ਿਆਦੀ ਆ।
ਹਾਂ ਅੱਛਾ, ਉਹਨਾਂ ਉਹ ਹਾਂਜੀ ਹਾਂਜੀ ਹਾਂ
ਰਾਤੀ ਲਿਆਂਦੀ ਆ ਤੇ ਸਵੇਰੇ ਤਿੰਨ ਕੁ ਵਜੇ ਸੂਪੀ ਸੀ।
ਹੂੰ
ਜੇਰ ਜਾਰ ਦੀ ਕੋਈ ਚਿੰਤਾ ਨਹੀਂ, ਮੇਰੇ ਕੋਲ ਸੂਈ ਆ, ਮਗਰੋਂ ਸੂਈ ਦਾ ਕੋਈ ਗਰੰਟੀ ਨਹੀਂ ਹੁੰਦਾ, ਤੇ ਮੇਰੇ ਕੋਲ ਸੂਈ ਆ, ਸਾਰੀ ਸੋਨੇ ਵਰਗੀ ਆ, ਥਣ ਥੁਣ ਬੜਾ ਸਪੈਸ਼ਲ ਆ।
ਬਿਲਕੁਲ ਬਿਲਕੁਲ। ਠੀਕ ਠੀਕ ਹੈ ਜੀ।
ਇਹ ਸੰਦੀਪ ਜੀ ਦਵਾਂਗੇ ਅਠਤਾਲੀ ਹਜ਼ਾਰ ਦੀ, ਪੰਜ ਸੌ ਸੋੜ ਹੋਊ, ਸਾਢੇ ਸੰਤਾਲੀ ਦੀ ਹੋਣੀ ਆ।
ਅੜਤਾਲੀ ਹਜ਼ਾਰ ਪੰਜ ਸੌ ਸਾਢੇ ਸੰਤਾਲੀ। ਚਲੋ
ਪਰ ਬੇਨਤੀ ਆ ਵੀ ਚੌਵੀਆਂ ਘੰਟਿਆਂ ਬਾਅਦ ਫੋਨ ਨਾ ਕਰਿਓ ਇਹਦਾ, ਇਹ ਕਿਉਂਕਿ ਵੇਖ ਜਾਂਦਾ ਮਾਲ ਤੇ ਫੋਨ ਸਾਰੇ ਸੁਣਨੇ ਪੈਂਦੇ।
ਵੇਖ ਜਾਣੀ ਜੀ ਪਰ ਮਾਲ। ਹਾਂ, ਬਸ ਸੁਣਨੇ ਸੁਣਨੇ, ਹਾਂਜੀ,
ਸੰਦੀਪ ਜੀ, ਹੁਣ ਦੋ ਵੀਡੀਓ ਪਾਈਆਂ ਨਾ, ਇੰਨੇ ਫੋਨ ਆਉਂਦੇ ਨਾ, ਫੋਨ ਫਿਰ ਸੁਣਨੇ ਪੈਂਦੇ, ਠੀਕ ਵਾ ਨਾ?
ਸੁਣਨੇ ਪੈਂਦੇ, ਬਿਲਕੁਲ ਜੀ।
ਤੇ ਬਾਕੀ ਆ ਵੱਡੀ ਮੈਂ ਦਾ ਵੀ ਮਨ ਬਣਦਾ ਫਿਰ ਦਾ ਅਗਲੀ ਵੀਡੀਓ 'ਚ ਵੇਖਾਂਗੇ, ਫਿਰ ਜਦੋਂ ਹੋਊ ਫਿਰ ਵੇਖਾਂਗੇ ਕਦੋਂ।
ਕੋਈ ਨਹੀਂ, ਚਲੋ ਠੀਕ ਠੀਕ ਹੈ ਬਾਈ, ਠੀਕ।
ਇਹ ਸੰਦੀਪ ਨੀਲੀ ਦੀ ਮੈਂ ਤਿਆਰ ਆ, ਕੱਲ ਸੂਪੇ ਪਰਸੋਂ ਸੂਪੇ, ਬਹੁਤ ਚੰਗੀ ਮੈਂ ਵਾ ਵੀ ਕੋਈ ਗੱਲ ਹੀ ਨਹੀਂ ਕਰਨ ਵਾਲੀ ਤੇ ਇੰਨੀ ਚੰਗੀ ਮੈਂ।
ਹਾਂਜੀ, ਅੱਛਾ ਜੀ। ਹੂੰ, ਚੰਗੀ, ਅੱਗੇ ਦਿਖਾ ਦੇ ਜੰਮੂ।
ਅੱਗਿਓਂ ਵੇਖੋ ਵਿਖਾ ਦਿਓ ਵੀ ਚੰਗੇ ਮਤਲਬ ਗਏ। ਇੱਧਰ ਵੇਖ ਸੰਦੀਪ, ਆ ਇੱਧਰ ਵੇਖ
ਨਹੀਂ, ਠੀਕ ਹੈ, ਪਿਓਰ ਨੀਲੀ ਹੈ। ਠੀਕ ਹੈ ਭਾਜੀ, ਕੱਟ ਕੁੱਟ ਬੜਾ ਸੋਹਣਾ।
ਹਨਾ, ਵੇਖ ਘੱਟ ਪੱਠਾ ਨਹੀਂ ਸਵੇਰ ਦਾ ਖਾਧਾ ਨੇ, ਕੱਲ ਤੱਕ ਸੂ ਪੈਣਾ ਵਾ।
ਲਓ ਜੀ, ਤੋਰੋ।
ਜੇ ਪੱਠਾ ਡੰਗਰ ਛੱਡੇ ਨਾ ਤੇ ਚੰਗਾ ਸਫਾਈ ਵਾਲਾ ਲੇਵਾ ਇਹਦਾ ਵੀ, ਪੱਟਾ ਦੇ ਸੰਨ ਵਾਲਾ ਲੇਵਾ।
ਬਿਲਕੁਲ ਜੀ, ਸੋਹਣੀ ਹੈ ਜੀ, ਚੰਗੀ ਹੈ, ਵਧੀਆ ਉਹਦੇ ਘਰ।
ਹਾਂ ਚੰਗੀ ਆ, ਜਿੰਨੀ ਹੈਗੀ ਬਹੁਤ ਸੋਹਣੀ ਆ, ਬਰੀਡ ਬਰਾੜ ਵਾਸਤੇ ਬੜੀ ਚੰਗੀ ਆ, ਕੱਲ ਕੁਲ ਤੱਕ ਬੱਚਾ ਕੱਢ ਦੂ।
ਹਾਂਜੀ ਹਾਂਜੀ,
ਇਹ ਤੇ ਆ ਇੱਕ ਦੋ ਦਾ ਇਕੱਠਾ ਹੀ ਮੁੱਲ ਕਰਦੇ, ਕਾਫੀ ਗੱਭਣ ਹੈਗੀ ਆ।
ਚਲੋ ਠੀਕ ਹੈ। ਇਹ ਗੱਭਣ ਹੈ ਜੀ?
ਇਹ ਵੀ ਗੱਭਣ ਆ, ਇਹਨੇ ਜੇ ਪੰਜ ਛੇ ਦਿਨ ਸੰਦੀਪ ਜੀ ਲੈ ਜਾਣੀ ਆ।
ਇਹ ਵੀ ਗੱਭਣੀ ਹੈ। ਹਾਂ,
ਇਹ ਵੀ ਨਾ ਲੇਵਾ ਲੂਵਾ ਬਹੁਤ ਲਈ ਫਿਰਦੀ ਅੱਗੇ ਨੂੰ, ਵੇਖ ਕਿੱਧਰ ਨੂੰ ਲੇਵਾ ਲੂਆ, ਅਜੇ ਪੰਜ ਛੇ ਦਿਨ ਲੈ ਜਾਣੇ ਘੱਟੋ ਘੱਟ।
ਚੰਗੀ ਚੰਗੀ ਨਹੀਂ। ਹੂੰ, ਲੈ ਜੂਗੀ। ਹਾਂ,
ਆ ਵੇਖਿਓ ਅੱਗੇ ਕਿੱਧਰ ਨੂੰ ਲੇਵਾ, ਬਹੁਤ ਅੱਗੇ ਨੂੰ ਲੇਵਾ ਇਹਦਾ।
ਤੋਰੋ ਜੀ ਵੀ।
ਥੋੜਾ ਜਿਹਾ ਨਾ ਉਹਨਾਂ ਅੰਦਰ ਰੱਖੀਆਂ ਮਈਆਂ, ਮਾਲ ਜ਼ਿਆਦਾ ਸੀ।
ਹਾਂਜੀ ਹਾਂਜੀ
ਵੇਖਿਓ ਅੱਗੇ ਸਿੰਗ ਸੁੰਗ ਬੜਾ ਤੀਜਾ ਸੂਆ, ਬਾਹਲੀ ਚੰਗੀ ਮੈਂ ਵਾਂ, ਕੱਦ ਵਜਨ ਚ ਮੈਂ ਬਹੁਤ ਵਾਂ, ਦੁੱਧ ਵਾਲੀ ਮੈਂ ਵਾਂ,
ਹਾਂਜੀ, ਤੋਰੋ। ਵੇਖੋ।
ਪੂਰੇ ਵਜਨ ਵਜਨ ਦੀ ਮੈਂ ਵਾਂ।
ਬਾਕੀ। ਹਾਂਜੀ ਬਾਜੀ,
ਇਹ ਸੰਦੀਪ ਜੀ ਸਾਢੇ ਛਿਆਹਠ ਹਜ਼ਾਰ ਦੀ ਜਿਹੜਾ ਮਰਜ਼ੀ ਲੈ, ਦੋਵਾਂ ਚ ਜੀ ਕਰਦਾ ਉਹ ਸਾਢੇ ਛਿਆਹਠ ਦੀ ਲੈ ਲੇ, ਜੀ ਕਰਦਾ ਨੀਲੀ ਦੱਸ ਕੇ, ਜੀ ਕਰਦਾ ਕਾਲੀ ਦੱਸ ਕੇ ਲੈ ਲੇ, ਪੰਜ ਸੌ ਛੋਟ ਹੋ ਜੂਗੀ, ਪੂਰਾ ਛਿਆਹਠ ਛਿਆਹਠ।
ਦੋਵਾਂ ਦਾ ਠੀਕ ਹੈ। ਚਲੋ ਠੀਕ ਹੈ, ਚਲੋ ਫਿਕਸ ਰੇਟ ਆ।
ਇਹ ਰੇਟ ਜਿਹੜੇ ਫਿਕਸ ਨੇ, ਇਹ ਰੇਟ ਜਿਹੜੇ ਨਾ ਗਾਈ ਦਾ ਹੋਇਆ ਸਾਰੇ ਫਿਕਸ ਰੇਟ ਜੇ।
ਬਿਲ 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 ਬਿਲਕੁਲ।
ਇਹ ਸੰਦੀਪ ਜੀ ਇੱਧਰ ਵੇਖ, ਆ ਆ ਆ ਬਹੂ ਖਾਈ ਸੂਈ ਮੈਂ ਵਾ ਪੰਜ ਛੇ ਦਿਨ ਦੀ ਮੈਂ ਸੂਈ ਆ, ਬੋਲੇ ਬਾਲੇ ਚੋਂ ਖਾਲੀ ਕਰਕੇ ਅੱਠ ਨੌ ਤੋਂ ਇਹਨੇ ਸਟਾਰਟਿੰਗ ਕੀਤੀ ਆ।
ਸੂਈ ਆ ਨਾ ਬਾਈ ਜੀ ਵੀ? ਹਾਂਜੀ, ਅੱਛਾ, ਸਟਾਰਟਿੰਗ ਕੀਤੀ ਆ।
ਹਾਂ ਅੱਠ ਹੋ ਜੇ ਨੌ ਹੋ ਜੇ, ਇੱਥੋਂ ਸਟਾਰਟਿੰਗ ਕੀਤੀ ਆ। ਤੇ ਨਿੱਗਰ ਮੈਂ ਵਾਂ, ਪੂਰੀ ਨਿੱਗਰ ਮੈਂ ਵਾਂ।
ਖੋਲੋ ਜੀ ਵੀ। ਨਿੱਗਰ ਮੈਂ। ਲਓ ਜੀ, ਵੇਖੋ ਕਰਾ ਦੀ।
ਇੱਕ ਸਿੰਗ ਦਾ ਖੋਖ ਲੱਥਾ ਜੇ, ਆਹ ਵੇਖ ਲਓ, ਮੁੜ ਕੇ ਕਈ ਵਾਰ ਪਤਾ ਨਹੀਂ ਲੱਗਦਾ।
ਹਾਂ, ਨਹੀਂ ਲੈ ਤੋਰੋ ਤੋਰੋ।
ਤੋਰ ਦਿਓ ਹੁਣ,
ਲਓ ਜੀ।
ਬਹੁਤ ਨਿੱਗਰ ਮੈਂ ਵਾਂ। ਉਹ ਸੂਆ ਉਹ ਦੂਜਾ ਹੀ ਆਂਦੇ ਤੇ ਅਸੀਂ ਤੀਜਾ ਹੀ ਮਿੱਥਦੇ, ਕਿਉਂਕਿ ਮਗਰੋਂ ਤਾਂ ਲੱਗਦੀ ਹੈ ਦੂਜਾ ਸੂਆ ਹੀ ਤੇ ਸਿੰਗ ਤੋਂ ਤੀਜਾ ਲੱਗਦਾ।
ਹਾਂਜੀ ਹਾਂਜੀ, ਠੀਕ ਹੈ। ਨਹੀਂ, ਮੈਂ ਚੰਗੀ ਹੈ।
ਬਹੁਤ ਹੀ ਖਰੀ ਮੈਂ ਜਿਆਦੀ ਖਰੀ, ਥਣ ਭਾਂਡੇ ਵਾਲੀ ਮੈਂ। ਡੇਅਰੀ ਵਾਲਾ ਲੈ ਲੇ, ਘਰ ਵਾਲਾ ਲੈ ਲੇ। ਆ ਜਾਓ।
ਬੰਦ। ਹਾਂਜੀ ਬਾਈ ਜੀ।
ਮਤਲਬ ਜਿਆਦੀ ਵੇਖ ਕਿੱਧਰ ਨੂੰ ਲੇਵਾ ਲਾਵਾ ਲਾ ਕੇ ਬੈਠੀ ਆ।
ਹਾਂਜੀ,
ਅਜੇ ਮੈਂ ਇਹਨੇ ਖੇੜਨਾ ਵਾ, ਬੈਣਾ ਮੂਲਾ ਮਾਰ ਕੇ ਪੂਰੀ ਖੇਡੂਗੀ ਮੈਂ। ਇਹ ਸੰਦੀਪ ਜੀ ਦਵਾਂਗੇ ਅਠਾਹਠ ਹਜ਼ਾਰ ਦੀ, ਪੰਜ ਸੌ ਛੋੜ ਹੋ ਜੂਗੀ, ਸਾਢੇ ਸਤਾਹਠ ਹਜ਼ਾਰ ਦੀ ਮੈਂ ਹੋ ਜੂਗੀ।
ਚਲੋ ਠੀਕ, ਸਾਢੇ ਸੱਤ, ਬਸ ਠੀਕ ਆ। ਲਓ ਜੀ, ਬੋਰੀ ਆ ਗਈ।
ਇੱਧਰ ਹੀਰਾ ਵੇਖ
ਉਧਰ ਮੰਗਾਈ ਲੈਂਦੇ ਬਾਈ ਜੀ। ਹੈ ਜੀ।
ਸੰਦੀਪ, ਇਹ ਚੌਵੀ ਕੈਰਟ ਸੋਨਾ ਵਾ, ਉਹ ਚੌਵੀ ਕੈਰਟ ਦੇ ਤੇ ਪੈਸੇ ਲੱਗਣੇ ਲੱਗਣੇ ਆ।
ਹਾਂਜੀ। ਹਾਂ ਹਾਂਜੀ।
ਤੇ ਆਹ ਵੇਖ ਨਾਲ ਕਾਲੇ ਤਿਲਾਂ ਵਾਲੀ ਨਾਗ ਵਾ,
ਨਾ ਨਾ ਨਾ,
ਕਾਲੇ ਤਿਲ ਵਾਲੀ ਬਹੁਤ ਘੱਟ ਪੂਰੀ ਹੈਗੀ ਆ।
ਚੰਗੀ ਚੰਗੀ। ਮੈਂ ਉਧਰ ਮੰਗਾਈ, ਇੱਥੋਂ ਦਾ ਹੀ ਬਾਈ ਜੀ?
ਮੈਂ ਤੇ ਇੱਥੋਂ ਹੀ ਲਈ ਆ, ਪਰ ਬੰਦਿਆਂ ਨੇ ਪਿਛਲੇ ਸੂਏ ਪਹਿਲੇ ਸੂਏ ਉੱਥੋਂ ਹੀ ਲਿਆਂਦੀ ਸੀ।
ਅੱਛਾ, ਹੂੰ, ਦਿਖਾ ਜਬੂਆ।
ਇੱਧਰ ਆ ਤੂੰ ਅੱਗੇ ਵਿਖਾ।
ਹੁਣੇ ਸੂਈ ਨਾ ਭਾਜੀ, ਜੈਰ ਜੂਰ ਪੈ ਗਈ ਆ।
ਹੁਣ ਸੂਈ ਆ ਸਾਢੇ ਤਿੰਨ ਘੰਟੇ। ਆਹ ਜੇਰ ਵਿਖਾ ਦੇ, ਟੋਕਰਾ ਜੇਰ ਦਾ ਪਾਇਆ।
ਬਿਲਕੁਲ।
ਤੇ ਇੱਧਰ ਇਹ ਮਹੀਂ ਕਿੱਡੀ ਵੱਡੀ ਹੋਊਗੀ, ਜਿੱਡੀ ਮਹੀਂ ਵੱਡੀ ਕੱਟੀ ਦਿੱਤੀ ਉਹ ਠਾਈ ਮਾੜੀ ਜੀ ਵੇਖ।
ਵਾਹ, ਉਹਦੀ ਕੱਟੀ ਦਿੱਤੀ ਹੈ।
ਤੇ ਚਵਾਈ ਚਵੂਈ ਕੋਈ ਅੰਤ ਨਹੀਂ ਵੇਲਾ, ਮਹੀਂ ਚੂ ਕੇ ਮਤਲਬ ਸੂ ਕੇ ਵੀ ਕਿੰਨਾ ਵਜਨ ਵਿਖਾਲਣ ਡਈ ਮੈਂ।
ਨਹੀਂ ਨਹੀਂ, ਬਿਲਕੁਲ ਬਿਲਕੁਲ ਭਾਜੀ।
ਵੇਖ ਕਿੱਡਾ ਬੱਚਾ ਦਿੱਤਾ ਤੇ ਦਿੱਤੀ ਵੀ ਕੱਟੀ।
ਕੱਟੀ ਦੇ।
ਹੂੰ ਤੋਰ ਮਾੜੀ
ਤੋਰੋ ਜੀ।
ਬਾੜੀ ਠੰਡੀ, ਟੌਪ ਦੀ ਚਵਾਈ, ਮਤਲਬ ਕਿਸੇ ਪਾਸਿਓਂ ਵੀ ਹੱਥ ਨਹੀਂ ਧਰਨ ਦਿੰਦੀ ਵਿਚਾਰੀ।
ਲਓ ਜੀ, ਵੇਖੋ ਵੱਡੀ ਪੂਰੀ ਆ ਜੀ।
ਇੱਧਰ ਇੱਥੇ ਆ, ਇੱਥੇ ਆ ਸੰਦੀਪ, ਇੱਧਰ ਵੇਖ, ਬਹੁਤ ਸਿੰਗ ਸੁੰਗ ਪੱਖੋਂ ਬੜੀ ਚੰਗੀ ਮੈਂ। ਤੋਰੇ ਮਾੜੀ
ਚਲੋ ਤੋਰੋ, ਤੋਰੋ ਜੀ। ਭਾਜੀ ਚੰਗਾ ਚੰਗਾ ਰਿਕਾਰਡ ਆ ਮੈਂ ਇਹਦਾ।
ਇੱਧਰ ਨੂੰ ਤੋਰ ਦੋ ਮੁੜ ਕੇ। ਮੈਂ ਤੂੰ ਇੱਕ ਕਾਰਨ ਵੇਖ ਲਾ ਕਿ ਜੇ ਤੂੰ ਕਹਿ ਦੇ ਨਾ ਵੀਹ ਕਿਲੋ ਮੈਂ ਹੀ ਦੇ ਦੂਗੀ ਤੇ ਹਰ ਬੰਦਾ ਸੱਚ ਮੰਨ ਜਾਊਗਾ, ਪਰ ਆਪਾਂ ਸਿਰਫ ਥਣ ਦੀ ਗਰੰਟੀ ਦਿੰਦੇ ਆ।
ਹਾਂ ਬਿਲਕੁਲ, ਸੱਚ ਮੰਨ ਬਿਲਕੁਲ ਭਾਜੀ, ਬਿਲਕੁਲ। ਬਸ ਮੈਂ ਵੱਡੀ ਬਹੁਤ ਹੈ ਜੀ ਇਹ ਤੇ।
ਕਿੱਡੀ ਵੱਡੀ ਆ, ਕਿੰਨਾ ਥਣ, ਕਿੰਨਾ ਲੇਵਾ ਲੱਗਾ।
ਹਾਂ
ਇੱਕ ਮਿੰਟ ਰੋਕ ਕੇ ਪਾਸੇ ਥਣ ਥਣ ਵਿਖਾ ਦੇ ਸਾਰੀ, ਮੈਂ ਚੰਗੀ ਤਰ੍ਹਾਂ ਵਿਖਾ ਦੇ ਕਿ ਪੂਰੀ ਵੱਡੀ ਮੈਂ ਵੇਲਾ ਸੂ ਕੇ ਵੀ ਕਿੰਨਾ ਵਜਨ ਵਿਖਾਈ ਜਾਂਦੀ ਮੈਂ।
ਹਾਂਜੀ, ਨਹੀਂ ਠੀਕ ਹੈ ਜੀ।
ਹੋਰ ਐਨ ਤੋਰ ਦੇ ਇੱਕ ਵਾਰ, ਬਸ ਬਸ ਬਸ, ਚੱਲ ਅੰਦਰ ਹੀ ਤੋਰ ਦੇ ਬਸ।
ਤੋਰ ਲਓ, ਤੋਰ ਲਓ, ਤੋਰ ਲਓ।
ਦੋ ਪਾਸਿਓਂ ਹੀ ਨਾ ਟੱਪ ਲੇਵੇ ਦਾ ਲਾਈ ਫਿਰਦੀ ਆ ਸੰਦੀਪ ਜੀ।
ਨਹੀਂ ਚੰਗੀ ਹੈ ਜੀ। ਮੈਂ ਆ ਜਾਓ ਜੀ, ਆ ਜਾਓ।
ਹੁਣ ਆਪ ਆਪ ਹੀ ਹਿਸਾਬ ਲਾ ਕਿੰਨਾ ਵਜਨ ਹੋਊਗਾ ਮੈਂ ਕੋਲ, ਜਿਹੜੀ ਸੂ ਕੇ ਮੈਂ ਵੀ ਕਿੰਨਾ ਵਜਨ ਵਜਨ ਲਈ ਫਿਰਦੀ ਹੈਗੀ ਆ।
ਬਿਲਕੁਲ ਬਿਲਕੁਲ। ਹਲੇ
ਜਿਆਦਾ ਸੰਦੀਪ ਜੀ ਪ੍ਰਮਾਤਮਾ ਨੇ ਕਿਰਪਾ ਕੀਤੀ ਇਹਦੇ ਉੱਪਰ, ਬਹੁਤੇ ਰੰਗ ਭਾਗ ਲੱਗੇ ਇਹਨੂੰ ਤੇ ਜਿਆਦੇ ਰੰਗ ਭਾਗ ਲੱਗੇ ਹੈਗੇ ਆ।
ਹਾਂਜੀ ਹਾਂਜੀ।
ਮੁੱਲ ਤਾਂ ਸੰਦੀਪ ਜੀ ਵਾਹਵਾ ਹੀ ਲਾਇਆ, ਪਰ ਜਿੱਧਰ ਨੂੰ ਤੁਸੀਂ ਸੋਚਦੇ ਉੱਧਰ ਨੂੰ ਨਹੀਂ ਲਾਇਆ।
ਅੱਛਾ ਜੀ।
ਹਾਂ, ਤੁਸੀਂ ਆਉਂਦਿਆਂ ਕਿਹਾ ਵੀ ਇੱਕ ਚਾਲੀ ਚੂਲੀ ਦੀ ਮੈਂ ਲਈ ਹੋਣੀ, ਨਹੀਂ ਇੱਕ ਚਾਲੀ ਦੀ ਮੈਂ ਨਹੀਂ ਗੀ।
ਹਾਂ ਜੀ, ਹਾਂ ਬਿਲਕੁਲ ਜੀ। ਹਾਂਜੀ।
ਇਹ ਸੰਦੀਪ ਜੀ ਇੱਕ ਚੌਦਾਂ ਦੀ ਮੈਂ ਦੇਵਾਂਗੇ, ਇੱਕ ਚੌਦਾਂ ਦੀ ਪੰਜ ਸੌ ਛੋੜ ਹੋ ਜਾਣੀਆਂ, ਇੱਕ ਸਾਢੇ ਤੇਰਾਂ ਦੀ ਮੈਂ ਮਿਲਣੀ ਆ।
ਅੱਛਾ, ਇੱਕ ਚੌਦਾਂ ਜੀ। ਚਲੋ ਠੀਕ, ਲਓ। ਨਹੀਂ ਠੀਕ ਹੈ ਭਾਜੀ।
ਪਰ ਇਦਾਂ ਦੀ ਮੈਂ ਮਿਲਦੀ ਨਹੀਂ ਹਨਾ, ਵੀ ਕਿਸੇ ਨੇ ਵੀ ਪਾਲੀ ਵੀ ਆ ਹਨਾ, ਪੈਸੇ ਵੀ ਲਾ ਕੇ ਲਿਆਂਦੇ ਹੋਣਗੇ ਪਿਛਲੇ ਸੂਏ, ਤੇ ਹੁਣ ਵੀ ਅੱਜ ਸੋਨੇ ਵਰਗੀ ਆ ਹਨਾ।
ਨਹੀਂ ਮਿਲਦੀ, ਚੰਗੀ ਹੈ ਮੈਂ ਬਿਲਕੁਲ। ਪਾ ਨਹੀਂ ਨਹੀਂ, ਹੁਣ ਬਿਲਕੁਲ ਭਾਜੀ
ਤੇ ਜਿਹੜਾ ਲੈ ਕੇ ਜਾਊਗਾ ਪ੍ਰਮਾਤਮਾ ਕਰੇ ਉਹ ਵੀ ਚੰਗਾ ਦੁੱਧ ਪੀਊਗਾ ਹਨਾ, ਵਧੀਆ ਅੱਗੇ ਅਗਲੇ ਦੀ ਸਾਂਭ, ਠੀਕ ਆ ਨਾ।
ਚੰਗਾ। ਬਸ ਜੀ, ਬਸ ਬਸ ਬਸ। ਬਿਲਕੁਲ ਬਿਲਕੁਲ ਭਾਜੀ, ਬਿਲਕੁਲ।
ਤੇ ਬਾਕੀ ਸੰਦੀਪ ਜੀ ਇਹੋ ਹੀ ਮਾਲ ਆਪਣੇ ਲਈ ਤਾਂ ਬੜਾ ਸੋਚ ਕੇ ਲਿਆ, ਤੇ ਅੱਗੇ ਇਸ ਤੋਂ ਬਾਅਦ ਗ੍ਰਾਹਕ ਨੂੰ ਚੰਗਾ ਲੱਗੇ ਤੇ ਤਾਂ ਵਾ, ਠੀਕ ਆ।
ਹਾਂ ਬਿਲਕੁਲ ਜੀ।
ਤੇ ਬਾਕੀ ਗਰਮੀ ਬੜੀ ਆ। ਤੇ ਨਾਂ ਤੁਹਾਡੇ ਵੀਰ ਦਾ ਸਰਵਣ ਸਿੰਘ, ਪਿੰਡ ਪੱਡੇ, ਜ਼ਿਲ੍ਹਾ ਗੁਰਦਾਸਪੁਰ। ਬਾਰ-ਬਾਰ ਬੰਦੇ ਪੁੱਛਦੇ ਫੋਨ ਕਰਕੇ ਜ਼ਿਲ੍ਹਾ ਕਿਹੜਾ, ਜ਼ਿਲ੍ਹਾ ਵੀਰ ਜੀ ਗੁਰਦਾਸਪੁਰ ਵਾ। ਹਰ ਬੰਦੇ ਨੂੰ ਦੱਸ ਦਈਦਾ ਵੀ ਜ਼ਿਲ੍ਹਾ ਗੁਰਦਾਸਪੁਰ ਜੇ, ਤੇ ਉਹਦੇ ਵਿੱਚ ਹੀ ਪਿੰਡ ਪੱਡਾ ਪੈਂਦਾ ਹੈਗਾ ਜੇ। ਤੇ ਬਾਕੀ ਟਾਈਮ ਵੀਰ ਜੀ ਥੋੜ੍ਹਾ ਘੱਟ ਹੁੰਦਾ, ਗਰਮੀ ਬੜੀ ਆ ਹਨਾ, ਗਰਮੀ ਜ਼ਿਆਦੀ ਆ।
ਹਾਂ ਬਿਲਕੁਲ ਜੀ, ਨਹੀਂ ਬਿਲਕੁਲ ਸਹੀ ਹੈ।
ਤੇ ਬਾਕੀ ਇੰਨੀ ਆ ਕਿ ਵੀ ਆਨਲਾਈਨ ਉਹਨਾਂ ਵੀਰਾਂ ਵਾਸਤੇ ਆ ਵੀ ਜਿਹੜੇ ਮੇਰੇ ਵੀਰ ਆਪਾਂ ਕੋ ਪੱਕਾ ਮਾਲ ਲੈਂਦੇ ਆ, ਜਿਹੜਾ ਨਵਾਂ ਉਹ ਆਪਣੀ ਤਸੱਲੀ ਕਰਕੇ ਆਵੇ ਤੇ ਲੈ ਕੇ ਜਾਵੇ, ਤੇ ਉਹ ਤੋਂ ਬਾਅਦ ਫਿਰ ਆਪਣੀ ਕੋਈ ਗਰੰਟੀ ਨਹੀਂ।
ਪੱਕਾ ਜੀ, ਬਿਲਕੁਲ ਜੀ।
ਤੇ ਜਿਹੜਾ ਪੁਰਾਣਾ ਬੰਦਾ ਉਹਦੇ ਹੱਥ ਸਾਰੀਆਂ ਹੀ ਗਰੰਟੀਆਂ, ਉਹਦੇ ਹੱਥ ਸਾਰੀਆਂ ਹੀ ਗਰੰਟੀਆਂ ਪੁਰਾਣੇ ਵਾਸਤੇ, ਉਹ ਸਾਨੂੰ ਜਾਣਦੇ ਆ।
ਹਾਂ ਸਾਰੇ ਗਰੰਟੀ ਹੈ। ਬਿਲਕੁਲ ਜੀ, ਬਿਲਕੁਲ ਬਿਲਕੁਲ।
ਤੇ ਬਾਕੀ ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ।